ਸਾਨੂੰ ਕੋਈ ਗੁਪਤ ਸੂਚਨਾ ਮਿਲੀ ਸੀ ਵੀ ਇੱਥੇ ਸਰਫ ਦੀ ਫੈਕਟਰੀ ਦੀ ਆੜ ਦੇ ਵਿੱਚ ਘੀ ਦਾ ਕੰਮ ਚੱਲ ਰਿਹਾ। ਜਿਹੜਾ ਇੱਥੇ ਅਸੀਂ ਆ ਕੇ ਦੇਖਿਆ ਤਾਂ ਰਿਫਾਈਨਡ ਤੇ ਬਨਸਪਤੀ ਘੀ ਮਿਕਸ ਕਰਕੇ ਉਹਦੇ ਵਿੱਚੋਂ ਬਣਾ ਰਹੇ ਸੀ। ਉਹ ਇਹ ਜਿਹੜੀਆਂ ਚੀਜ਼ਾਂ ਨੇ, ਇਹਦੇ ਨਾਲ ਕਾਫੀ ਭਿਆਨਕ ਬਿਮਾਰੀਆਂ ਨੇ, ਜਿਵੇਂ ਕੈਂਸਰ ਆਪਣੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਫੈਲ ਰਿਹਾ ਹੈਗਾ। ਇਹ ਇਹਨਾਂ ਚੀਜ਼ਾਂ ਦੀ ਹੀ ਦੇਣ ਹੈ। ਇੱਥੇ ਪੈਕਿੰਗ ਇੱਕ ਲੀਟਰ ਤੋਂ ਲੈ ਕੇ ਸੌ ਐਮ ਐਲ ਤੱਕ, ਸੌ ਐਮ ਐਲ ਤੱਕ ਦੀ ਪੈਕਿੰਗ ਵੀ ਬਣੀ ਹੋਈ ਹੈ, ਤਾਂ ਕਿ ਕੋਈ ਵੀ ਬੰਦਾ ਇਹਨੂੰ ਇਹਦੇ ਵਿੱਚੋਂ ਬਚ ਨਾ ਸਕੇ।
ਕਿ ਕਿੰਨਾ ਟੋਟਲ ਕਿੰਨਾ ਹੈਗਾ ਇਹ?
ਸੱਤ ਸੌ ਲੀਟਰ ਦੇ ਕਰੀਬ ਹੈਗਾ ਇਹ ਟੋਟਲ ਮਟੀਰੀਅਲ। ਅਲੱਗ-ਅਲੱਗ, ਮਤਲਬ ਕੋਈ ਸਰਸੇ ਦਾ ਐਡਰੈਸ ਹੈ ਕਿਸੇ ਤੇ, ਕਿਸੇ ਦਾ ਲੁਧਿਆਣੇ ਦਾ ਐਡਰੈਸ ਦਿੱਤਾ ਹੋਇਆ। ਪੈਕਿੰਗ ਰੈਪਰ ਤਿਆਰ ਕਰਕੇ ਇਹ ਖੁਦ ਹੀ ਤਿਆਰ ਕਰਦੇ ਜੀ ਸਾਰਾ ਮਟੀਰੀਅਲ।
ਅਸੀਂ ਖੜੇ ਹਾਂ ਸੰਗਰੂਰ ਹਲਕਾ ਦੇ ਸ਼ਹਿਰ ਭਵਾਨੀਗੜ੍ਹ ਦੇ ਵਿੱਚ, ਜਿੱਥੇ ਅੱਜ ਦੇਸੀ ਘਿਓ ਦੀ ਵੱਡੀ ਬਣਾਉਟੀ ਦੇਸੀ ਘਿਓ ਦੀ ਵੱਡੀ ਖੇਪ ਹੈ ਜਿਹੜੀ ਸਿਹਤ ਵਿਭਾਗ ਵੱਲੋਂ ਫੜੀ ਗਈ ਹੈ। ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ, ਇਹ ਤਸਵੀਰਾਂ ਇੱਕ ਦੇਖਣ ਨੂੰ ਲੱਗ ਰਹੀ ਸਰਫ ਦੀ ਫੈਕ- ਫੈਕਟਰੀ ਆ। ਮੁਕਤੀ ਜਿਹੜਾ ਸਰਫ ਹੈ, ਇੱਥੇ ਪੈਕਿੰਗ ਹੁੰਦੀ ਹੈ। ਸਾਰੀ ਫੈਕਟਰੀ ਦੀ ਤੁਹਾਨੂੰ ਤਸਵੀਰਾਂ ਦਿਖਾਉਣ ਲੱਗੇ ਹਾਂ ਕਿ ਤੁਸੀਂ ਦੇਖੋ ਕਿ ਭੁਲੇਖਾ ਕਿੱਦਾਂ ਪਾਇਆ ਗਿਆ। ਤੁਸੀਂ ਅੰਦਰ ਆਓਗੇ ਤਾਂ ਤੁਹਾਨੂੰ ਮੁਕਤੀ ਸਰਫ ਸਰਫ ਦੇ ਜਿਹੜੇ ਪੋਸਟਰ ਲੱਗੇ ਹੋਣਗੇ। ਤੁਸੀਂ ਦੇਖੋ ਕਿ ਇੱਥੇ ਮੁਕਤੀ ਸਰਫ ਦਾ ਜਿਹੜਾ ਸਾਰਾ ਤਾਮਚਾਮ ਜਿਹੜਾ ਰਚਾਇਆ ਹੋਇਆ ਹੈ ਤੇ ਦੂਜੇ ਪਾਸੇ ਅਸੀਂ ਕਮਰੇ 'ਚ ਐਂਟਰ ਹੁੰਨੇ ਆ, ਤੁਹਾਨੂੰ ਅ, ਦਿਖਾਉਂਦੇ ਹਾਂ ਕਿ ਸਾਰਾ ਜਿਹੜਾ ਮਾਹੌਲ ਹੈ, ਪੂਰਾ ਮਾਹੌਲ ਇੱਥੇ ਅ, ਪੂ- ਸਰਫ ਦੀ ਫੈਕਟਰੀ ਵਾਲਾ ਲੱਗਦਾ ਹੈ। ਤੇ ਇੱਧਰ ਕੁਝ ਮਸਾਲੇ ਵੀ, ਸੋਇਆ ਦਾ ਜਿਹੜਾ ਇੱਥੇ ਸੋਡਾ ਓਮ, ਮਤਲਬ ਕਿ ਇਦਾਂ ਦੀਆਂ ਪੈਕਿੰਗਾਂ ਮਿਲਣਗੀਆਂ ਤੇ ਦੂਜੇ ਪਾਸੇ ਪੈ- ਜਿਹੜੇ ਪੈਕਿੰਗਾਂ ਕਰਨ ਵਾਸਤੇ ਡੱਬੇ ਵਗੈਰਾ ਸਾਰੇ ਮਿਲਣਗੇ। ਪਰ ਅਗਲਾ ਕੀ ਹੈ ਕੰਸੈਪਟ, ਉਹ ਦਿਖਾਉਂਦੇ ਆ ਕਿ ਇਹ ਜਿਹੜਾ ਮੁਕਤੀ ਅ, ਸਰਫ ਦੇ ਜਿਹੜਾ ਸਾਰਾ ਕੈਮੀਕਲ ਹੈ, ਉਹ ਇੱਥੇ ਪਿਆ ਹੈਗਾ। ਤੇ ਦੂਜੇ ਪਾਸੇ ਤੁਸੀਂ ਆਓ ਕਿ ਅੰਦਰ ਪੂਰੀ ਫੈਕਟਰੀ ਦਾ ਜਿਹੜਾ ਭੁਲੇਖਾ ਇਹਨਾਂ ਵੱਲੋਂ ਪਾਇਆ ਗਿਆ ਹੈ ਕਿ ਅ, ਪੂਰਾ ਇੱਥੇ ਜਿਹੜੀ ਇਹ ਸਰਫ ਫੈਕਟਰੀ ਹੈ, ਉਹ ਕੈਮੀਕਲ ਨੇ ਜਿਹੜੇ ਸਾਰਾ ਕੁਝ ਉੱਦਾਂ ਦਾ ਹੀ ਇੱਥੇ ਰੱਖਿਆ ਗਿਆ ਕਿ ਕਿਸੇ ਨੂੰ ਪਤਾ ਨਾ ਲੱਗ ਸਕੇ। ਤੇ ਦੂਜੇ ਪਾਸੇ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਕਿ ਕਿਸ ਤਰ੍ਹਾਂ ਚੋਰ ਮੋਰੀ ਰਾਹੀਂ ਕਦੋਂ ਦਾ ਇਹ ਕੰਮ ਚੱਲਦਾ ਹੈ। ਪਰ ਅੱਜ ਸਿਹਤ ਵਿਭਾਗ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਹੈ ਜਿਹੜਾ ਕੀਤਾ ਗਿਆ ਹੈ। ਤੁਸੀਂ ਦੇਖੋ ਕਿ ਦੀਪ ਦੀਪ ਦੇਸੀ ਘੀ ਦੇ ਜਿਹੜੇ ਇੱਥੇ ਅ, ਡੱਬੇ ਨੇ, ਉਹ ਇੱਥੇ ਪਏ ਨੇ। ਤੇ ਆਹ ਜਿਹੜੀ ਫੈਕਟਰੀ ਆ, ਤੁਸੀਂ ਮਾਹੌਲ ਦੇਖੋ ਕਿ ਦੂਜੇ ਪਾਸੇ ਅੰਦਰ ਅਸੀਂ ਤੁਹਾਨੂੰ ਲੈ ਕੇ ਜਾਂਦੇ ਹਾਂ। ਜਿਹੜਾ ਇਹ ਕਮਰਾ ਹੈ, ਇਸ ਕੰਮ ਬੰਦ ਕਮਰੇ ਦੇ ਅੰਦਰ ਦੇਸੀ ਘੀ ਦੀ ਪੈਕਿੰਗ ਕੀਤੀ ਜਾਂਦੀ ਸੀ। ਤੇ ਤੁਸੀਂ ਦੇਖੋ ਕਿ ਤਕਰੀਬਨ ਅ, ਸ- ਜਿਹੜਾ ਸੱਤ ਕੁਆਂਟਲ ਦੇ ਕਰੀਬ ਜਿਹੜਾ ਡੱਬਿਆਂ ਦੇ ਵਿੱਚ, ਪੈਕਿੰਗਾਂ ਦੇ ਵਿੱਚ ਦੇਸੀ ਘੀ ਪਿਆ, ਜਿਹਨੂੰ ਅਸੀਂ ਜਾਲੀ ਦੇਸੀ ਘੀ, ਜਿਹੜਾ ਨਿਰੀ ਬਿਮਾਰੀਆਂ ਦਾ ਜਿਹੜਾ ਅ, ਬਿਮਾਰੀਆਂ ਨੇ, ਭਾਵੇਂ ਕੈਂਸਰ ਹੋਵੇ, ਕਿੰਨੀਆਂ ਭਿਆਨਕ ਬਿਮਾਰੀਆਂ ਦੇ ਵਿੱਚ ਸਾਡਾ ਪੰਜਾਬ ਹੈ ਜਿਹੜਾ ਜੂਝਦਾ। ਪਰ ਜਿਹੜਾ ਪੰਜਾਬ ਦੇਸੀ ਘੀ, ਘਰ ਦੇ ਦੇਸੀ ਘੀ ਖਵਾਉਣ ਦੀ ਗੱਲ ਕਰਦੇ ਸੀ, ਅੱਜ ਅਸੀਂ ਕਿੱਦਾਂ ਦੀਆਂ ਪੈਕਿੰਗਾਂ। ਇੱਕ ਹੋਰ ਤੁਹਾਨੂੰ ਤਸਵੀਰ ਦਿਖਾਉਣ ਲੱਗਿਆ ਕਿ ਜਿਹੜੀ ਛੋਟੀ ਪੈਕਿੰਗ, ਕਿ ਕਿ ਜਿਹੜੇ ਮਜ਼ਦੂਰ ਲੋਕ ਨੇ, ਉਹ ਦਿਹਾੜੀਦਾਰ ਨੇ, ਉਹ ਛੋਟੀ ਪੈਕਿੰਗ ਆਪਦੇ ਸਰੀਰ ਨੂੰ ਤੰਦਰੁ- ਤੰਦਰੁਸਤੀ ਦੇਣ ਵਾਸਤੇ ਛੋਟੀ ਪੈਕਿੰਗ ਵੀ ਇਹਨਾਂ ਵੱਲੋਂ ਤਿਆਰ ਕੀਤੀ, ਕੋਈ ਵੀ ਬੰਦਾ ਇਹਨਾਂ ਤੋਂ ਬਚ ਨਾ ਸਕੇ।
ਜਾਲੀ ਘੀ ਤੋਂ ਸਾਡੇ ਨਾਲ ਅਫਸਰ ਸਾਹਿਬ ਜੁੜੇ ਨੇ। ਕੀ ਨਾਮ ਹੈ ਜੀ ਤੁਹਾਡਾ?
ਮੈਂ ਡਾਕਟਰ ਬਲਜੀਤ, ਡੀਐਚਓ ਸੰਗਰੂਰ।
ਅ, ਡਾਕਟਰ ਸਾਹਿਬ, ਅ, ਜੇ ਗੱਲ ਕੀਤੀ ਜਾਵੇ ਕਿਹੜੀਆਂ-ਕਿਹੜੀਆਂ ਚੀਜ਼ਾਂ ਮਿਲਾ ਕੇ ਘੀ ਤਿਆਰ ਹੁੰਦਾ ਸੀ?
ਜਿਹੜਾ ਇੱਥੇ ਅਸੀਂ ਆ ਕੇ ਦੇਖਿਆ ਤਾਂ ਰਿਫਾਈਨਡ ਤੇ ਬਨਸਪਤੀ ਘੀ ਮਿਕਸ ਕਰਕੇ ਉਹਦੇ ਵਿੱਚੋਂ ਬਣਾ ਰਹੇ ਸੀ।
ਜੀ, ਹੋਰ ਕੀ ਕੀ ਪੈਂਦਾ ਅ, ਇਹਦੇ ਵਿੱਚ?
ਉਹਦੇ ਵਿੱਚ ਕੁਝ ਫਲੇਵਰ ਵਗੈਰਾ ਪਾ ਰਹੇ ਨੇ, ਉਹ ਪ੍ਰੋਸੈਸ ਚੱਲ ਰਿਹਾ ਹੈਗਾ, ਪਿੱਛੇ ਹੋ ਰਿਹਾ ਸੀ ਸਾਰਾ ਕੁਝ। ਇਹ ਪੈਕਿੰਗ ਵੀ ਇੱਥੇ ਹੀ ਹੋ ਰਹੀ ਹੈ।
ਇਸ ਬੰਦ ਕਮਰੇ ਦੇ ਵਿੱਚ ਹੈ ਜਿਹੜੀ ਪੈਕਿੰਗ ਹੋ ਰਹੀ ਹੈ, ਕਿਵੇਂ ਅ, ਤੁਹਾਨੂੰ ਕਿਵੇਂ ਭਿਣਕ ਪਈ ਜਾਂ ਗੁਪਤ ਕੋਈ ਸੂਚਨਾ ਮਿਲੀ ਸੀ?
ਸਾਨੂੰ ਕੋਈ ਗੁਪਤ ਸੂਚਨਾ ਮਿਲੀ ਸੀ ਵੀ ਇੱਥੇ ਸਰਫ ਨਾਲ ਸਰਫ ਦੀ ਫੈਕਟਰੀ ਦੀ ਆੜ ਦੇ ਵਿੱਚ ਘੀ ਦਾ ਕੰਮ ਚੱਲ ਰਿਹਾ।
ਜੀ।
ਤੇ ਮੌਕੇ ਤੇ ਜਦੋਂ ਅਸੀਂ ਆ ਕੇ ਦੇਖਿਆ ਤਾਂ ਇੱਥੇ ਇਹਨਾਂ ਕੋਲ ਕੋਈ ਫੂਡ ਲਾਇਸੈਂਸ ਵਗੈਰਾ ਕੁਝ ਨਹੀਂ ਹੈ।
ਜੀ, ਜੇ ਆਪਾਂ ਡਾਕਟਰ ਸਾਹਿਬ ਗੱਲ ਕਰੀਏ, ਕਿਉਂਕਿ ਅ, ਇੱਕ ਪਾਸੇ ਪੰਜਾਬ ਹੈ ਪੂਰਾ, ਜਿਹੜਾ ਪੰਜਾਬ ਨਹੀਂ ਪੂਰਾ ਭਾਰਤ ਹੀ ਕਹਿ ਸਕਦੇ ਹਾਂ, ਜਾਲੀ ਚੀਜ਼ਾਂ ਦੇ ਨਾਂ ਤੇ ਬਿਮਾਰੀਆਂ ਨੂੰ ਵੰਡ ਰਿਹਾ। ਇਸ ਚੀਜ਼ ਨਾਲ ਇੱਕ ਤ- ਬ- ਆਮ ਬੰਦਾ ਮਹਿੰਗੀ ਅ, ਜਿਹੜਾ ਘੀ ਖਰੀਦਦਾ, ਆਪਦੀ ਵਧੀਆ ਸਿਹਤਮੰਦ ਹੋਣ ਲਈ ਘੀ ਖਰੀਦਦਾ, ਪਰ ਉਲਟਾ ਉਹਨੂੰ ਰਿਫਾਈਨਡ ਤੇ ਡਾਲਡਾ ਖਾਣ ਦੇ ਮਜਬੂਰ ਕੀਤਾ ਜਾਂਦਾ ਫਲੇਵਰ ਪਾ ਕੇ। ਇਹਨਾਂ ਦਾ ਕਿ- ਕਿੱਦਾਂ ਦਾ ਇਹਨਾਂ ਬਿਮਾਰੀਆਂ ਦਾ ਜਿਹੜਾ ਹੈਗਾ?
ਦੇਖੋ, ਇਹ ਜਿਹੜੀਆਂ ਚੀਜ਼ਾਂ ਨੇ ਇਹਦੇ ਨਾਲ ਕਾਫੀ ਭਿਆਨਕ ਬਿਮਾਰੀਆਂ ਨੇ, ਜਿਵੇਂ ਕੈਂਸਰ ਆਪਣੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਫੈਲ ਰਿਹਾ ਹੈਗਾ, ਇਹ ਇਹਨਾਂ ਚੀਜ਼ਾਂ ਦੀ ਹੀ ਦੇਣ ਹੈ। ਇਸ ਕਰਕੇ ਜਿਹੜੀ ਇੱਥੇ ਪੈਕਿੰਗ ਹੈ ਇੱਕ ਲੀਟਰ ਤੋਂ ਲੈ ਕੇ ਸੌ ਐਮ ਐਲ ਤੱਕ, ਸੌ ਐਮ ਐਲ ਤੱਕ ਦੀ ਪੈਕਿੰਗ ਵੀ ਬਣੀ ਹੋਈ ਹੈ ਤਾਂ ਕਿ ਕੋਈ ਵੀ ਬੰਦਾ ਇਹਨੂੰ ਇਹਦੇ ਵਿੱਚੋਂ ਬਚ ਨਾ ਸਕੇ।
ਜੀ ਜੀ, ਜਿਵੇਂ ਡਾਕਟਰ ਸਾਹਿਬ ਤੁਸੀਂ ਸੈਂਪਲਿੰਗ ਵੀ ਕੀਤੀ ਹੈ ਇਸ ਬੰਦੇ ਨੂੰ, ਜਿਵੇਂ ਤੁਹਾਡਾ ਐਕਸਪੀਰੀਅੰਸ ਹੈ, ਤੁਸੀਂ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਫੈਕਟਰੀਆਂ ਤੇ ਰੇਡ ਵਗੈਰਾ ਮਾਰਦੇ ਰਹੇ ਹੋ, ਇਹ ਇਹੋ ਜਿਹੇ ਲੋਕਾਂ ਨੂੰ ਕਿੱਦਾਂ ਦੀ ਜਿਹੜੀ ਅ, ਸ- ਅ, ਜਿਹੜੀ ਸਰਕਾਰ ਵੱਲੋਂ ਸਜ਼ਾ ਦਿੱਤੀ ਜਾਂਦੀ ਹੈ?
ਦੇਖੋ, ਅਸੀਂ ਇਹਦੇ ਸੈਂਪਲਿੰਗ ਕਰਕੇ ਉੱਪਰ ਸਾਡੇ ਖਰੜ ਲੈਬ ਦੇ ਵਿੱਚ ਭੇਜ ਦਿੱਤੀ ਗਈ ਹੈ। ਜਿੱਦਾਂ ਦੀ ਰਿਪੋਰਟ ਆਏਗੀ ਉੱਦਾਂ ਦੀ ਲੀਗਲ ਕਾਰਵਾਈ ਡੈਫੀਨਿਟ ਹੋਏਗੀ।
ਬਿ- ਬਿਲਕੁਲ ਜੀ, ਤੁਸੀਂ ਸਾਰੀ ਅ, ਗੱਲਬਾਤ ਇਹਨਾਂ ਤੋਂ ਕੀਤੀ ਹੈ, ਕਿੰਨੀ ਅ, ਜਿਹੜੀ ਇਹਦੀ ਰੇਸ਼ੋ ਹੈਗੀ ਹੈ ਘੀ ਦੀ?
ਸਰ, ਮੈਂ ਫੂਡ ਸੇਫਟੀ ਅਫਸਰ ਸੰਗਰੂਰ। ਇਹ ਅੱਜ ਅਸੀਂ ਅ, ਭਵਾਨੀਗੜ੍ਹ ਵਿਖੇ ਰੇਡ ਕੀਤੀ ਹੈ, ਜਿੱਥੇ ਘਿਓ ਬਣ ਰਿਹਾ ਸੀ, ਡੁਪਲੀਕੇਟ ਕਹਿ ਸਕਦੇ ਹਾਂ ਇਹਨੂੰ। ਤੇ ਇਹਦੇ ਵਿੱਚ ਕੁਆਂਟੀਟੀ ਸਰ ਜਿਵੇਂ ਦੇਸੀ ਘੀ ਦੀ ਸੀ ਇਹ ਦੋ ਸੌ ਗ੍ਰਾਮ ਦੇ ਅਠਾਰਾਂ ਲੀਟਰ ਤੇ ਪੰਜ ਸੌ ਐਮ ਐਲ ਦੇ ਉਨਤਾਲੀ ਜਾਰ, ਇਹ ਸਾਨੂੰ ਇੱਥੋਂ ਬਰਾਮਦ ਹੋਏ ਨੇ। ਤੇ ਕੁਝ ਦੂਸਰਾ ਰਿਫਾਈਨਡ ਆਇਲ ਜਿਵੇਂ ਪੰਦਰਾਂ ਲੀਟਰ ਦੇ ਟੀਨ ਸੀ, ਵੀਹ ਟੀਨ ਸੀ, ਇਹ ਬਰਾਮਦ ਹੋਏ ਨੇ। ਬਾਕੀ ਸੈਂਟ ਵਗੈਰਾ ਜੋ ਇਹਦੇ 'ਚ ਮਿਕਸ ਕੀਤਾ ਜਾਂਦਾ, ਜਿਹਦੇ ਨਾਲ ਫਲੇਵਰ ਤਿਆਰ ਕੀਤਾ ਜਾਂਦਾ, ਮਤਲਬ ਦੇਸੀ ਘੀ ਵ- ਵਾਂਗ, ਉਹ ਸਾਰਾ ਮਤਲਬ ਇੱਥੇ ਬਰਾਮਦ ਹੋਇਆ ਸਾਨੂੰ ਮੌਕੇ ਤੇ ਹੀ।
ਜੀ ਜੀ,
ਭੱਠੀਆਂ ਚੱਲ ਰਹੀਆਂ ਸੀ ਜੋ ਤਿਆਰ ਕੀਤਾ ਜਾ ਰਿਹਾ ਸੀ ਮੌਕੇ ਤੇ।
ਇਹ ਕਿ ਕਿੰਨਾ ਟੋਟਲ ਕਿੰਨਾ ਹੈਗਾ ਇਹ?
ਟੋਟਲ ਇਹ ਸਰ ਅ, ਕਿੰਨਾ ਸੀ ਜੀ ਮਟੀਰੀਅਲ?
ਸੱਤ ਸੌ ਲੀਟਰ ਦੇ।
ਸੱਤ ਸੌ ਲੀਟਰ ਦੇ ਕਰੀਬ ਹੈਗਾ ਇਹ ਟੋਟਲ ਮਟੀਰੀਅਲ ਜੀ।
ਜਿਵੇਂ ਆਪਾਂ ਗੱਲ ਕੀਤੀ ਜਾਵੇ, ਕੋਈ ਇਹਨਾਂ ਦੇ ਮਾਲਕ ਕੌਣ ਹੈ, ਉਹਦਾ ਕੋਈ ਪਤਾ ਚੱਲ ਸਕਿਆ?
ਹਾਂਜੀ, ਉਹ ਮਾਨਸਾ ਦਾ ਕੋਈ ਹੈਗੇ ਨੇ ਜਿੰਮੀ ਗਰਗ, ਉਹ ਮਾਨਸਾ ਦੇ ਰਹਿਣ ਵਾਲੇ ਨੇ ਤੇ ਉਹ ਇੱਥੇ ਇਹ ਸਰਫ ਦੀ ਫੈਕਟਰੀ ਦੀ ਆੜ ਵਿੱਚ ਇਹ ਕੰਮ ਚੱਲ ਰਿਹਾ ਸੀ ਇੱਥੇ, ਮਤਲਬ ਮਾਲਕ ਮਾਨਸਾ ਦੇ ਰਹਿਣ ਵਾਲੇ ਨੇ।
ਬਿਲਕੁਲ ਬਿਲਕੁਲ ਜੀ, ਮਾਲਕ ਮਾਨਸਾ ਮਾਨਸਾ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਤੁਸੀਂ ਦੇਖੋ ਕਿ ਅ, ਜਿਹੜਾ ਲਾਸਟ ਤੱਕ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿ ਜਿਹੜੇ ਰਿਫਾਈਨਡ ਦੇ ਟੀਨ ਨੇ ਜਿਹੜੀਆਂ ਕਿਸ ਤਰ੍ਹਾਂ ਪੈਕਿੰਗਾਂ ਹੋ ਰਹੀਆਂ ਨੇ ਇੱਥੇ ਤੁਹਾਨੂੰ ਸਾਰਾ ਅ, ਡੱਬੇ ਵੀ ਪੂਰੇ ਕਈ ਕਿ- ਕਿੰਨ- ਕਿੰਨੀਆਂ ਪੈਕਿੰਗਾਂ ਦੇ ਵਿੱਚ ਅਲੱਗ-ਅਲੱਗ ਨਾਮਾਂ ਦੇ ਡੱਬੇ ਨੇ ਜਿਹੜੇ ਪੈਕਿੰਗਾਂ ਦੇ ਵਿੱਚ?
ਸਰ, ਇਹ ਅਸੀਂ ਚਾਰ ਪੰਜ ਤਰ੍ਹਾਂ ਦੇ ਸੈਂਪਲ ਲੈਤੇ ਨੇ ਤੇ ਉਹ ਸਾਰੇ ਅਲੱਗ-ਅਲੱਗ ਬ੍ਰਾਂਡ ਨੇ, ਜਿਵੇਂ ਦੀਪ ਲਾਈਟ ਹੋ ਗਿਆ ਜਾਂ ਮਤਲਬ ਦੇਸੀ ਘੀ, ਜਿਵੇਂ ਸਨਲਾਈਟ, ਅਲੱਗ-ਅਲੱਗ, ਮਤਲਬ ਕੋਈ ਸਰਸੇ ਦਾ ਐਡਰੈਸ ਹੈ ਕਿਸੇ ਤੇ, ਕਿਸੇ ਦਾ ਲੁਧਿਆਣੇ ਦਾ ਐਡਰੈਸ ਦਿੱਤਾ ਹੋਇਆ। ਪੈਕਿੰਗ ਰੈਪਰ ਤਿਆਰ ਕਰਕੇ ਇਹ ਖੁਦ ਹੀ ਤਿਆਰ ਕਰਦੇ ਜੀ। ਸਾਰਾ ਮਟੀਰੀਅਲ ਇੱਥੇ ਸਾਡੇ ਸਾਹਮਣੇ ਤਿਆਰ ਕੀਤਾ ਜਾ ਰਿਹਾ ਹੈ।
ਡਾਕਟਰ ਸਾਹਿਬ, ਜੇ ਆਪਾਂ ਗੱਲ ਕਰੀਏ, ਕਿਉਂਕਿ ਇਹ ਚਾਰ ਤਰ੍ਹਾਂ ਦੀ ਪੈਕਿੰਗ ਦੇ ਵਿੱਚ ਜਿਹੜਾ ਘੀ ਹੈ ਤਿਆਰ ਹੋ ਕੇ ਜਾਂਦਾ ਹੈ, ਕੀ ਤੁਸੀਂ ਪੰਜਾਬ ਵਾਸੀਆਂ ਨੂੰ ਜਿੱਥੇ ਜਿੱਥੇ ਘੀ ਦੀ ਜਿਹੜੀ ਕੋਈ ਦੁਕਾਨਦਾਰ ਵੇਚ ਰਿਹਾ ਉਹਦਾ ਨਾਮ ਲੈ ਕੇ ਉਹਨਾਂ ਨੂੰ ਅਗਾਹ ਕਰਨਾ ਚਾਹੋਗੇ?
ਬਿਲਕੁਲ, ਇਲਾਕਾ ਨਿਵਾਸੀਆਂ ਨੂੰ ਇਹੀ ਹੈ ਵੀ ਜਿਹੜਾ ਤੁਸੀਂ ਕੋਈ ਵੀ ਚੀਜ਼ ਖਰੀਦਦੇ ਹੋ, ਉਹਦੇ ਤੇ F F S S I ਦਾ ਮਾਰਕਾ ਜ਼ਰੂਰ ਦੇਖ ਲੈਣ ਅਤੇ ਇੱਕ ਬ੍ਰੈਂਡਡ ਚੀਜ਼ਾਂ ਹੀ ਵਰਤਣ ਜੀ, ਕਿਉਂਕਿ ਇਹਦੇ 'ਤੇ ਜਿਹੜਾ ਐਡਰੈਸ ਹੈ ਤਿਆਰ ਇਹ ਭਵਾਨੀਗੜ੍ਹ ਹੋ ਰਿਹਾ ਅਤੇ ਇਹ 'ਤੇ ਐਡਰੈਸ ਜਿਹੜਾ ਹੈਗਾ ਉਹ ਮੇਰੇ ਖਿਆਲ 'ਚ ਹਰਿਆਣੇ ਦਾ ਸਰਸੇ ਦਾ ਐਡਰੈਸ ਲਿਖਿਆ ਹੋਇਆ।
ਜੀ। ਇਹ ਕਿਹੜੇ ਕਿਹੜੇ ਮਾਰਕੇ 'ਚ ਤਿਆਰ ਕੀਤਾ ਗਿਆ?
ਹਾਂ, ਇਹ ਹੈ ਦੀਪ ਨਾਂ ਦਾ ਇੱਕ ਮਾਰਕਾ, ਇੱਕ ਹੈਗਾ ਡੇਅਰੀ ਟਰੀਟ, ਇੱਕ ਸਨਲਾਈਟ ਹੈ, ਇਹ ਗੋਪਾਨ, ਅਲੱਗ-ਅਲੱਗ ਮਾਰਕੇ ਨੇ ਇਹਨਾਂ ਦੇ।
ਬਿਲਕੁਲ ਜੀ, ਤੁਸੀਂ ਸੁਣਿਆ ਕਿ ਜਿਨ੍ਹਾਂ ਕੋ ਲੋਕਾਂ ਕੋਲੇ ਇਹ ਜਿਹੜਾ ਘੀ ਕਿ ਜਿੰਨੀਆਂ ਵੀ ਦੁਕਾਨਾਂ ਤੇ ਪਿਆ, ਮੈਂ ਵੀ ਅਪੀਲ ਕਰਦੇ ਹਾਂ ਅਸੀਂ ਪੀਟੀਸੀ ਦੇ ਜ਼ਰੀਏ ਕਿ ਇਹਨਾਂ ਤੋਂ ਬਚਿਆ ਜਾਵੇ। ਤੁਸੀਂ ਦੇਖੋ ਕਿ ਟੱਬ ਦੇ ਵਿੱਚ ਇਹ ਕਹਿ ਸਕਦੇ ਹਾਂ ਅਸੀਂ ਰਿਫਾਈਨਡ ਦਾ ਟੱਬ ਹੈ ਜਿਹੜਾ ਭਰਿਆ ਗਿਆ। ਇਸ ਤੋਂ ਇਲਾਵਾ ਜਿਹੜੀ ਇਹਦੇ ਵਿੱਚ ਰਿਫਾਈਨਡ ਤੇ ਡਾਲਡਾ ਤੇ ਇੱਕ ਸੈਂਟ ਜੋ ਫਲੇਵਰ ਲਈ ਲਈ ਸੈਂਟ ਤਿਆਰ ਕੀਤਾ, ਜ- ਅ, ਸੈਂਟ ਪਾਇਆ ਜਾਂਦਾ ਹੈ ਦੇਸੀ ਘੀ ਦਾ, ਉਹਨੂੰ ਫਲੇਵਰ ਦੇਣ ਦੇ ਲਈ। ਤੇ ਆਹ ਜਿਹੜਾ ਇਹ ਪੇਸਟ ਹੈਗਾ ਜੀ
ਇਹਨੂੰ ਘੀ ਨੂੰ ਕਲਰ ਕਰਨ
ਘੀ ਨੂੰ ਕਲਰ ਕਰਨ ਵਾਸਤੇ ਜਿਹੜਾ ਇਹ ਸੈਂਟ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਤੇ ਇਹ ਸਾਰਾ ਅ, ਕਿੰਨਾ ਸਿਹਤ ਲਈ ਖਤਰਨਾਕ ਹੈ ਇਹ ਤੁਸੀਂ ਆਪੇ ਸਾਰੇ ਅੰਦਾਜ਼ਾ ਲਗਾ ਲਿਓ ਕਿ ਦੇਸੀ ਘੀ ਖਾਣ ਵਾਲਿਆਂ ਨੂੰ ਅਗਾਹ ਕੀਤਾ ਜਾਂਦਾ ਹੈ ਕਿ ਕੋਈ ਵੀ ਚੀਜ਼ ਲੈਣੀ ਹੈ ਤਾਂ ਉਹ ਤੇ ਜਿਹੜਾ ਐਫ ਐਸ ਓ ਆਈ ਦਾ ਮਾਰਕਾ ਲੱਗਿਆ ਹੋਏ ਤੋਂ ਬਗੈਰ ਨਾ ਖਰੀਦੀ ਜਾਵੇ। ਤੁਸੀਂ ਦੇਖੋ ਕਿ ਪੂਰੀ ਫੈਕਟਰੀ ਜਿਹੜੀ ਇੱਕ ਕਮਰੇ ਦੇ ਵਿੱਚ ਚਲਾਈ ਜਾਂਦੀ ਹੈ, ਉੱਤੇ ਪੈਕਿੰਗਾਂ ਦਾ ਜਿਹੜਾ ਕੰਧਾਂ ਦੇ ਉੱਤੇ ਇਹਨਾਂ ਵੱਲੋਂ ਲਗਾਇਆ ਗਿਆ, ਮੈਂ ਕਹੂੰਗਾ ਕੈਮਰਾ ਪਰਸਨ ਨੂੰ ਜ਼ਰੂਰ ਦਿਖਾਇਆ ਜਾਵੇ, ਕੰਧਾਂ ਦੇ ਉੱਤੇ ਇੱਕ ਕੇ ਜੀ ਪੰਜ ਸੌ ਗ੍ਰਾਮ, ਤੁਸੀਂ ਦੇਖੋ ਕਿ ਪੰਜ ਸੌ ਗ੍ਰਾਮ ਦੀ ਪੈਕਿੰਗ ਤੱਕ ਇਹਨਾਂ ਵੱਲੋਂ ਇੱਥੇ ਤਿਆਰ ਕੀਤੀ ਗਈ ਹੈ, ਕਿਉਂਕਿ ਕੋਈ ਵੀ ਬੰਦਾ ਜਿਹੜਾ ਭਾਵੇਂ ਗਰੀਬ ਜਿਹੜੇ ਦਿਹਾੜੀਦਾਰ ਲੋਕ ਨੇ, ਉਹ ਇੱਥੇ ਜ- ਕੋਈ ਕਿਸੇ ਵੀ ਅ, ਬ- ਖੇਤ ਮਜ਼ਦੂਰੀ ਕਰਕੇ ਆਉਂਦਾ ਤਾਂ ਉਹਨੂੰ ਜ਼ਰੂਰ ਹੁੰਦਾ ਕਿ ਤਾਕਤ ਦੇ ਲਈ ਦੇਸੀ ਘੀ ਖਰੀਦ ਲਿਆ ਜਾਵੇ। ਉਹਨੂੰ ਛੋਟੀ ਪੈਕਿੰਗ ਤਿਆਰ ਕਰਕੇ ਦਿੱਤੀ ਹੋਈ ਹੈ, ਉਹ ਆਪਣੇ ਗਰੀਬ ਆਪਦੇ ਬੱਚਿਆਂ ਨੂੰ ਇਹ ਘੀ ਖਵਾਉਂਦਾ ਹੋਵੇਗਾ। ਤੁਸੀਂ ਦੇਖੋ ਕਿ ਕਿੱਦਾਂ ਦਾ ਮਟੀਰੀਅਲ ਹੈ ਜਿਹੜਾ ਪੂ- ਪੂਰਾ ਇੱਥੇ ਰੱਖਿਆ ਗਿਆ ਹੈ। ਜਿਹੜਾ ਉਹ ਦੇਸੀ ਘਿਓ ਦੇ ਨਾਲ ਪੈਸਾ ਬਟੋਰਨਾ ਚਾਹੁੰਦੇ ਸੀ ਜਲਦੀ ਅਮੀਰ ਹੋਣ ਦੇ ਲਈ, ਇਹ ਲੋਕਾਂ ਨੇ ਲੋਕਾਂ ਦੀ ਸਿਹਤ ਨਾਲ ਕਿੱਦਾਂ ਦਾ ਖਿਲਵਾੜ ਕਰਦੇ ਨੇ। ਇਹ ਸਾਰੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤੁਸੀਂ ਦੇਖੋਗੇ ਪੂਰੇ ਅ, ਕਹਿ ਸਕਦੇ ਹਾਂ ਕਿ ਕਿੰਨੇ ਕੁਆਂਟਲਾਂ ਦੀ ਜਿਹੜੀ ਜੇਕਰ ਇੱਥੇ ਰੇਡ ਨਾ ਪੈਂਦੀ ਤਾਂ ਕਿੰਨਾ ਘੀ ਜਿਹੜਾ ਪੂਰੇ ਪੰਜਾਬ ਦੇ ਵਿੱਚ ਇਹਨਾਂ ਨੇ ਅ, ਜਿਹੜਾ ਵੇਚਣਾ ਸੀਗਾ। ਉਸ ਤੋਂ ਅੱਜ ਜਿਹੜਾ ਸਿਹਤ ਵਿਭਾਗ ਹੈ, ਉਹਨਾਂ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ, ਗੁਪਤ ਸੂਚਨਾ ਤੇ ਜਿਹੜੀ ਰੇਡ ਕੀਤੀ ਗਈ ਹੈ ਤੇ ਸੱਤ ਕੁਆਂਟਲ ਜਿਹੜਾ ਘੀ ਹੈ ਇੱਥੇ ਅ, ਬਰਾਮਦ ਕੀਤਾ ਗਿਆ। ਤੇ ਹੁਣ ਜਿਹੜੀ ਅਗੇਲੀ ਕਾਰਵਾਈ ਹੈ, ਸੈਂਪਲ ਭਰ ਲਏ ਗਏ ਨੇ ਤੇ ਉਹ ਸੈਂਪਲਾਂ ਕਦੋਂ ਕੀ ਰਿਜ਼ਲਟ ਆਉਂਦਾ ਸੈਂਪਲ ਦਾ, ਆਉਣ ਵਾਲਾ ਟਾਈਮ ਦੱਸੂਗਾ। ਪਰ ਅਸੀਂ ਵੀ ਅਪੀਲ ਕਰਦਾ ਕਿ ਇਦਾਂ ਦੇ ਲੋਕਾਂ ਤੋਂ ਬਚਿਆ ਜਾ ਸਕੇ। ਕੈਮਰਾ ਪਰਸਨ ਭੀਮਾ ਭੱਟੀਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।